ਨਸ਼ਾ ਕਰਦਾ ਸੀ, ਨੂੰ ਪਤਾ ਨਹੀਂ ਲੱਗਾ, ਜ਼ਿਆਦਾ ਕਰ ਲਿਆ।
ਹੂੰ
ਸੁੱਤਾ ਪਿਆ ਹੋ ਗਿਆ, ਇਹਨੂੰ ਥੋੜਾ ਹੀ ਟਾਈਮ ਹੋ ਗਿਆ ਕਰਦੇ ਨੂੰ।
ਕਦੋਂ ਕਦੋਂ ਕਰਦਾ ਸੀ? ਅੱਛਾ, ਤੇ ਰੋਕਿਆ ਨਹੀਂ?
ਸੁੱਤਾ ਪਿਆ ਸੀ, ਰੋਕਦੇ ਸੀ ਬਹੁਤ, ਨਹੀਂ ਸੀ ਰੁਕਦਾ, ਆਂਦਾ ਛੱਡ ਦੂੰਗਾ।
ਹੂੰ
ਸੁੱਤਾ ਪਿਆ ਹੀ ਨਹੀਂ ਉੱਠਿਆ, ਮੈਂ ਲਾਇਆ ਤੜਕੇ, ਉੱਠਿਆ ਹੀ ਨਹੀਂ ਦਾ, ਆਕੜਿਆ ਪਿਆ ਸੀ ਦਿਨ ਚੜ੍ਹਦੇ ਨੂੰ।
ਹੂੰ ਪਹਿਲਾਂ ਕਦੇ ਇਲਾਜ ਵੀ ਕਰਾਇਆ ਸੀ ਕਿ ਨਹੀਂ?
ਇਲਾਜ ਕਰਾਉਂਦੇ ਸੀ, ਉਹਨੇ ਇੱਕ ਦਿਨ ਹਟ ਜਾਂਦਾ ਸੀ, ਫੇਰ ਲੱਗ ਪੈਂਦਾ ਸੀ।
ਹੂੰ ਓਕੇ
ਤੇ ਨਸ਼ੇ ਦੇ ਕਾਰਨ ਹੀ ਇਹ ਮੌਤ ਹੋ ਗਈ ਚੋਕਰੀ ਵਰਗੀ।
ਓਕੇ ਤੇ ਇਹਨੂੰ ਪਹਿਲਾਂ ਅ, ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਹਟਿਆ। ਹਾਂਜੀ, ਤੇ ਉਹ ਜਿੰਨੀ ਦਿਹਾੜੀ ਲਿਆਉਂਦਾ, ਸੱਤ ਅੱਠ ਸੌ ਰੁਪਏ ਦਿਹਾੜੀ, ਮਿਸਤਰੀ ਸੀ, ਠੇਕੇਦਾਰ ਸੀ, ਤੇ ਉਹ ਬੱਚਿਆਂ ਦਾ ਰੁਜ਼ਗਾਰ ਨਹੀਂ ਚੱਲਦਾ ਸੀ, ਨਾਲ ਨਸ਼ਾ ਵੀ ਕਰਦਾ ਸੀ।
ਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਅੱਗੇ ਮੰਗ ਨੇ ਨਸ਼ਾ ਬੰਦ ਹੋ ਜਾਵੇ। ਇਹ ਬਦਲਾਅ ਹੈ ਭਗਵੰਤ ਮਾਨ ਦਾ, ਜਿਹੜਾ ਬਦਲਾਅ ਕਹਿੰਦੇ ਪੰਜ ਸਾਲ ਚ ਬਦਲਾਅ ਲੈ ਕੇ ਆਵਾਂਗੇ, ਇਹ ਬਦਲਾਅ ਲੈ ਕੇ ਆਇਆ ਜੀ ਵੀ ਨੌਜਵਾਨ ਨੌਜਵਾਨ ਘਰ ਘਰ ਨੌਜਵਾਨ ਹੀ ਪਿਆ, ਜਿੱਥੇ ਕੋਈ ਨਸ਼ੇ ਵਾਲਾ ਹੀ ਪਿਆ।
ਹੂੰ
ਇਹ ਬਦਲਾਅ ਭਗਵੰਤ ਮਾਨ ਦਾ, ਅਜੇ ਤੱਕ ਹੋਰ ਕੋਈ ਬਦਲਾਅ ਨਹੀਂ ਆਇਆ ਦਾ, ਕੋਈ ਠੱਲ ਨਹੀਂ ਕਿਸੇ ਤਰ੍ਹਾਂ ਦੀ।
ਹੂੰ ਕੋਈ ਠੱਲ ਠੁੱਲ ਨਹੀਂ ਪਈ? ਮਤਲਬ ਹਰ ਘਰ ਚ ਨੌਜਵਾਨ ਨਸ਼ਾ ਹੀ ਹੋ ਚੁੱਕਾ ਹੈ।
ਘਰ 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 ਚ ਨੌਜਵਾਨ ਨਸ਼ੇ ਵਾਲਾ ਹੈ।
ਚਿੱਟਾ ਚਿੱਟਾ ਪੀਂਦੇ ਸੀ।
ਹਾਂ।
ਚਿੱਟਾ ਪੀਣ ਦੇ ਵਿੱਚ ਵੇਚਣ ਵਾਲਿਆਂ ਨੇ ਤਾਂ ਕਮਾਲ ਕਰਤੀ ਏ, ਠੀਕ ਹੈ ਨਾ?
ਹਾਂ
ਬੱਚੇ ਜਵਾਨ ਤਾਂ ਜਵਾਨ ਲੱਗੇ ਜਾਂਦੇ, ਨਿੱਕੇ ਨਿੱਕੇ ਬੱਚੇ ਛੱਡ ਕੇ ਜਾਂਦੇ ਲੱਗੇ।
ਹੂੰ
ਇਹ ਇਹ ਨਸ਼ਾ ਰੁਕਣਾ ਚਾਹੀਦਾ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਪਤਾ ਨਹੀਂ ਪੁਲਿਸ ਪੈਸਾ ਲੈਂਦੀ ਏ ਕਿ ਕੀ ਵੱਡੀਆਂ ਖਾਂਦੀ ਏ।
ਹੂੰ ਹੂੰ
ਪੁਲਿਸ ਨਹੀਂ ਇਹਨਾਂ ਨੂੰ ਲਿਜਾਂਦੀ, ਠੀਕ ਹੈ ਨਾ? ਨਿੱਕੇ ਨਿੱਕੇ ਬੱਚੇ ਵੇਖੋ, ਬ- ਛੇ ਕੁੜੀਆਂ ਸੱਤ ਨੇ, ਕਿਹੜੀਆਂ ਰੋਂਦੀਆਂ ਨੇ ਬੈਠੀਆਂ ਸਰਾਣੇ, ਠੀਕ ਹੈ ਨਾ?
ਹੂੰ
ਇਹ ਪੁਲਿਸ ਨੂੰ ਮੰਨਣਾ ਚਾਹੀਦਾ ਹੈ। ਤੇ ਇਹਨਾਂ ਦੇ ਬੱਚੇ ਨਿੱਕੇ ਨਿੱਕੇ ਭੋਰਾ ਭੋਰਾ ਬੱਚੇ ਰੋਂਦੇ ਧੋਂਦੇ ਨੇ, ਠੀਕ ਹੈ ਨਾ? ਪੁਲਿਸ ਕੋਈ ਕਾਰਵਾਈ ਨਹੀਂ ਕਰ ਸਕਦੀ।
ਅਸੀਂ ਤਾਂ ਹੱਥ ਜੋੜਨੇ ਆ ਵੀ ਕਿਤੇ ਸਰਕਾਰ ਵੀ ਇਸ ਪਾਸੇ ਆ ਜਾਵੇ, ਆਉਣ ਵਾਲੀ ਪੀੜ੍ਹੀ ਸੁਧਰ ਜਾਵੇ।
ਬਿਲਕੁਲ ਜੀ।
ਠੀਕ ਹੈ ਕਿ ਨਾ?
ਇਹ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਜੀ, ਦਿਹਾੜੀ ਦਾ ਕਰਦਾ ਸੀ।
ਅੱਛਾ।
ਸਿਰਫ ਛੇ ਲੜਕੀਆਂ ਕਿ ਸੱਤ, ਸਾਨੂੰ ਇੰਨੇ ਕੁ ਪਤਾ ਹੈ।
ਅੱਛਾ।
ਤੇ ਕਮਰਾ ਵੇਲੋ ਹਾਲਤ ਕਿਹੜੀ ਹੈਗੀ ਉਹਦੀ, ਠੀਕ ਆ ਵੀ ਬਹੁਤ ਮਾੜੀ ਹਾਲਤ ਜੀ।
ਆ ਕਮਰੇ ਦੀ ਬਹੁਤ ਬੁਰੀ ਹਾਲਤ ਆ, ਭਾਵੇਂ ਦਰਵਾਜ਼ੇ ਵੀ ਨਹੀਂ ਲੱਗੇ ਹੋਏ।
ਵੀ ਛੇਆਂ ਸੱਤਾਂ ਬੱਚਿਆਂ ਦਾ ਮੰਨ ਕੇ ਚਲੋ ਖਰਚਾ ਕਿਵੇਂ, ਬਹੁਤ ਔਖਾ ਗਰੀਬ ਆ। ਸਰਕਾਰ ਨੂੰ ਇਹਨਾਂ ਚੀਜ਼ਾਂ ਨੂੰ ਰੋਕਣਾ ਚਾਹੀਦਾ।
ਇਹ ਤੁਸੀਂ ਕਦੇ ਰੋਕਿਆ ਨਹੀਂ ਨਸ਼ੇ ਤੋਂ ਇਹਨੂੰ?
ਰੋਕਦੇ ਰਹੇ ਪਰ ਨਹੀਂ, ਜਦੋਂ ਬਾਹਰ ਨਾ ਨਿਕਲ ਜਾਂਦਾ ਜੀ ਕਾਰੋਬਾਰ ਤੇ ਬਾਹਰ ਕੀ ਪਤਾ ਕਿਹਦੇ ਨਾਲ ਤੁਰ ਜਾਂਦਾ ਕਿ ਨਹੀਂ ਤੁਰਦਾ ਗੱਲ ਤੇ ਨਾ ਤਾਂ ਵੇਖਣ ਨਾ ਮਗਰ ਜਾਇਆ ਜਾਂਦਾ ਜੀ।
ਹੂੰ ਹੂੰ
ਤੇ ਬਾਕੀ ਜਿੰਨੇ ਕੁ ਜੋ ਗੱਲਾਂ ਦਾ ਉਹਨਾਂ ਕੁ ਚਲੋ ਘਰ ਦਾ ਖਰਚਾ ਹੀ ਚੱਲਦਾ ਮੈਂ ਮਸਾਂ।
ਹੂੰ
ਰੁਕਦੇ ਹੋਣ ਤਾਂ ਫੇਰ ਰੁਕ ਗਏ।
ਹੂੰ
ਵੇਚਣ ਵਾਲੇ ਨੀ ਪੁੱਤ ਰੁਕਦੇ ਪਏ, ਜਿਹੜੇ ਅਗਲੇ ਪਾ ਦਿੰਦੇ ਨੇ, ਆਂਦੇ ਨੇ ਘਰੋਂ ਜੋ ਮਰਜ਼ੀ ਲਿਆਓ। ਉਹ ਮੇਰੇ ਵਰਗੀ ਨੇ ਦੁਪੱਟੇ ਦੇ ਪੱਲੇ ਬੱਧੇ ਹੁੰਦੇ ਨੇ, ਪੰਜ ਸੌ ਰੁਪਈਆ ਜਾਂ ਦੋ ਸੌ ਤੋ ਮਾਂ ਦੇ ਗਲ ਪੈ ਕੇ ਲੈ ਜਾਂਦੇ।
ਹਾਂ ਹੂੰ ਹੂੰ
ਤੇ ਕੀ ਕਰਨ ਮਾਵਾਂ?
ਹੂੰ
ਮਾਵਾਂ ਕੀ ਕਰਨ? ਮਾਵਾਂ ਮਾਰੀ ਦੀਆਂ ਫੜਾ ਦਿੰਦੀਆਂ, ਟੱਕਰਾਂ ਮਾਰਦੇ ਨੇ, ਭਾਂਡੇ ਵੇਚਦੇ ਨੇ, ਲੋਹੇ ਲੰਗੜ ਲਾਏ ਜਾਂਦੇ ਨੇ ਘਰਾਂ ਚੋਂ, ਨਲਕੇ ਪੱਟ ਪੱਟ ਲਾਏ ਜਾਂਦੇ ਨੇ, ਕੰਧਾਂ ਕੋਲੇ ਪੱਟ ਪੱਟ ਇੱਟਾਂ ਵੇਚੀ ਜਾਂਦੇ ਨੇ।
ਹੂੰ ਹੂੰ ਹੂੰ
ਹੋਰ ਬੇਟਾ ਤੈਨੂੰ ਕੀ ਦੱਸੀਏ?
ਕਿਵੇਂ ਆਂਦੇ ਨਸ਼ਾ ਕਿਹੜਾ ਹੈਗਾ ਪਿੰਡ ਦੇ ਵਿੱਚ ਇੰਨਾ ਚੱਲ ਰਿਹਾ।
ਇਹਨੂੰ ਠੱਲ ਕਿਉਂ ਨਹੀਂ ਪੈਂਦੀ?
ਠਾਲੇ ਸਰਕਾਰ ਪਾਵੇਗੀ, Punjab ਪੁਲਿਸ ਹੋਈ, ਸਰਕਾਰ ਹੋਈ, ਕਿੱਥੇ ਇਸ ਪਾਸੇ ਧਿਆਨ ਨਹੀਂ ਕਰਦੇ। ਹੁਣ ਦੇਖੋ ਪਿੰਡ ਦੇ ਵਿੱਚ ਝੋਕ ਹਰੀਆਰ ਦੇ ਵਿੱਚ ਇੰਨਾ ਨਸ਼ਾ, ਘਰ ਘਰ ਨਸ਼ਾ ਵੇਚ ਰਿਹਾ ਵੇਚ ਰਿਹਾ, ਕੋਈ ਠੱਲ ਹੀ ਨਹੀਂ ਪੈ ਰਹੀ। ਅੱਛਾ, ਨੌਜਵਾਨ ਅੱਜ ਐ- ਹੋਰ ਦਸਾਂ ਸਾਲਾਂ ਦੇ ਵਿੱਚ ਰਹਿਣਾ ਹੀ ਕੋਈ ਨਹੀਂ, ਬਰਬਾਦ ਹੋ ਗਿਆ। ਮਾਂ ਪਿਓ ਕਿੰਨਾ ਦੁੱਖ, ਭੈਣਾਂ ਨੂੰ, ਭਰਾਵਾਂ ਨੂੰ। ਇੱਥੋਂ ਤੱਕ ਕੰਮ ਹੈ ਜੀ। ਇਹ ਸਰਕਾਰ ਨੂੰ ਮੈਂ ਬੇਨਤੀ ਕਰ ਰਿਹਾ ਵੀ ਇਹ ਕਿਹੜਾ ਹੈਗਾ, ਇਹਦੀ ਠੱਲ ਪਈ ਜਾਵੇ ਪਿੰਡ ਝੋਕ ਹਰੀਆਰ ਦੇ ਵਿੱਚ ਵੀ ਇਹ ਠੱਲ ਪਈ ਜਾਵੇ।